ਪਿੰਡ ਰਾਸ਼ੀ ਆਨੰਦ ਦੇ ਵਿਆਹ ਸਮਾਗਮ ਦੇ ਦੌਰਾਨ ਰੱਥ ਤੇ ਬਰਾਤ ਲੈ ਕੇ ਆਉਂਦੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੁਝ ਲੋਕ ਗੋਲੀਆਂ ਚਲਾ ਰਹੇ ਨੇ ਤੁਰੰਤਨ ਪੁਲਸ ਤੇ ਵੱਲੋਂ ਰਸ਼ੀਆਂ ਨਾਲ ਵਿਖੇ ਅੱਜ ਘਰ ਦੇ ਵਿੱਚ ਪੁੱਜ ਕੇ ਪਰਿਵਾਰਕ ਮੈਂਬਰਾਂ ਦੇ ਬਿਆਨ ਲਏ ਨੇ ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਮੁੰਡੇ ਦੇ ਵਿਆਹ ਸਮਾਗਮ ਦੀ ਖੁਸ਼ੀ ਦੇ ਵਿੱਚ ਗੋਲੀਆਂ ਚਲਾਈਆਂ ਗਿਆ ਸਨ ਪਰ ਹੁਣ ਉਹਨਾਂ ਨੂੰ ਪਛਤਾਵਾ ਹੈ ਕਿ ਉਹ ਮਾਫੀ ਮੰਗਦ ਨੇ ਤਾਂ ਵਿਆਹ ਵਿੱਚ ਗੋਲੀਆਂ ਚਲਾਉਣ ਵਾਲਾ ਰਿਸ਼ਤੇ ਦੇ ਵਿੱਚ ਮੁੰਡੇ ਦਾ ਜੀਜਾ ਲੱਗਦਾ ਹੈ ਦਸ ਦੇ ਕੇ ਰਸ਼ੀਆਣਾ ਵਿਆਹ ਸਮਾਗਮ ਦੇ ਦੌਰਾਨ ਗੋਲੀਆਂ ਚਲਾਉਣ ਦੇ ਮਾਮਲੇ ਦੇ ਵਿੱਚ ਤਰਨਤਾਰਨ ਪੁਲਿਸ ਨੇ ਲਾੜੀ ਅਤੇ ਉਸਦੇ ਜੀਜੇ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਗਨ ਗੋਲੀ ਚਲਾਉਂਦਿਆਂ ਸਾਡੇ ਹੁਣੇ ਧਿਆਨ ਦੇ ਵਿੱਚ ਆਇਆ ਇਹ ਰਸ਼ੀਆਣਾ ਪਿੰਡ ਦੀ ਵੀਡੀਓ ਆ ਜਿਹੜਾ ਪੀਐਸ ਸਦਰ ਤਰਨਤਾਰਨ ਦੇ ਅੰਡਰ ਆਉਂਦਾ ਆ। ਅਸੀਂ ਐਸਐਚਓ ਸਦਰ ਨੂੰ ਮੌਕੇ ਦੇ ਉੱਤੇ ਭੇਜਿਆ ਜਿਨ੍ਹਾਂ ਵੱਲੋਂ ਵੀ ਇਹ ਐਕਸੀਡੈਂਟ ਅਫੇਅਰ ਕਰਨ ਦੀ ਵੀਡੀਓ ਆਈ ਆ ਸਾਡੇ ਸਾਹਮਣੇ ਉਹਨਾਂ ਦੇ ਬਰ ਖਿਲਾਫ ਸਖਤ ਤੋਂ ਸਖਤ ਮਹਿਰਬਾਨਾ ਕਾਰਵਾਈ ਕੀਤੀ ਜਾਊ। ਅਸੀਂ ਪਹਿਲਾਂ ਵੀ ਲੋਕਾਂ ਨੂੰ ਅਪੀਲ ਕਰਦੇ ਸੀਗੇ ਕਿ ਇਹ ਬਿਲਕੁਲ ਕਲਚਰ ਗਲਤ ਆ ਜੀ ਜਿਹੜੇ ਬੰਦੇ ਵੀ ਇਹੋ ਜੀ ਕੋਈ ਗੱਲਬਾਤ ਕਰਨਗੇ ਉਹਨਾਂ ਦੇ ਵਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ ਪਿੰਡ ਰਸ਼ਿਆਣਾ ਦੇ ਵਿਆਹ ਸਮਾਗਮ ਦੇ ਦੌਰਾਨ ਰੱਥ ਤੇ ਬਰਾਤ ਲੈ ਕੇ ਆਉਂਦੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਜਿਸ ਦੇ ਵਿੱਚ ਕੁਝ ਲੋਕ ਗੋਲੀਆਂ ਚਲਾ ਰਹੇ ਨੇ ਤੁਰੰਤਨ ਪੁਲਸ ਤੇ ਵੱਲੋਂ ਰਸ਼ਿਆਣਾ ਵਿਖੇ ਅੱਜ ਘਰ ਦੇ ਵਿੱਚ ਪੁੱਜ ਕੇ ਪਰਿਵਾਰਕ ਮੈਂਬਰਾਂ ਦੇ ਬਿਆਨ ਲਏ ਨੇ ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਮੁੰਡੇ ਦੇ ਵਿਆਹ ਸਮਾਗਮ ਦੀ ਖੁਸ਼ੀ ਦੇ ਵਿੱਚ ਗੋਲੀਆਂ ਚਲਾਈਆਂ ਗਿਆ ਸਨ ਪਰ ਹੁਣ ਉਹਨਾਂ ਨੂੰ ਪਛਤਾਵਾ ਹੈ ਕਿ ਉਹ ਮਾਫੀ ਮੰਗਦ ਨੇ ਤਾਂ ਵਿਆਹ ਵਿੱਚ ਗੋਲੀਆਂ ਚਲਾਉਣ ਵਾਲਾ ਰਿਸ਼ਤੇ ਦੇ ਵਿੱਚ ਮੁੰਡੇ ਦਾ ਜੀਜਾ ਲੱਗਦਾ ਹੈ ਦੱਸ ਦੇ ਕਿ ਰਸ਼ੀਆਨਾ ਵਿਆਹ ਸਮਾਗਮ ਦੇ ਦੌਰਾਨ ਗੋਲੀਆਂ ਚਲਾਉਣ ਦੇ ਮਾਮਲੇ ਦੇ ਵਿੱਚ ਤਰਨਤਾਰਨ ਪੁਲਿਸ ਨੇ ਲਾੜੀ ਅਤੇ ਉਸਦੇ ਜੀਜੇ ਦੇ ਖਿਲਾਫ ਮਾਮਲਾ ਦਰਜ ਕੀਤਾ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਗਨ ਗੋਲੀ ਚਲਾਉਂਦੇ ਸਾਡੇ ਹੁਣੇ ਧਿਆਨ ਦੇ ਵਿੱਚ ਆਇਆ ਇਹ ਰਸ਼ੀਆਨਾ ਪੈਂਟ ਦੀ ਵੀਡੀਓ ਆ ਜਿਹੜਾ ਪੀਐਸ ਸਦਰ ਤਰਨਤਾਰਨ ਦੇ ਅੰਡਰ ਆਉਂਦਾ ਆ ਅਸੀਂ ਐਸਐਚਓ ਸਦਰ ਨੂੰ ਮੌਕੇ ਦੇ ਉੱਤੇ ਭੇਜਿਆ ਜਿਨ੍ਹਾਂ ਵੱਲੋਂ ਵੀ ਇਹ ਐਕਸੀਡੈਂਟ ਅਫੇਅਰ ਕਰਨ ਦੀ ਵੀਡੀਓ ਆਈ ਹੈ ਸਾਡੇ ਸਾਹਮਣੇ ਉਹਨਾਂ ਦੇ ਬਰ ਖਿਲਾਫ ਸਖਤ ਤੋਂ ਸਖਤ ਮਹਿਰਮਾਨਾ ਕਾਰਵਾਈ ਕੀਤੀ ਜਾਊਗੀ ਅਸੀਂ ਪਹਿਲਾਂ ਵੀ ਲੋਕਾਂ ਨੂੰ ਅਪੀਲ ਕਰਦੇ ਸੀਗੇ ਕਿ ਇਹ ਬਿਲਕੁਲ ਕਲਚਰ ਗਲਤ ਆ ਜੀ ਜਿਹੜੇ ਬੰਦੇ ਵੀ ਇਹੋ ਜੀ ਕੋਈ ਗੱਲਬਾਤ ਕਰਨਗੇ ਉਹਨਾਂ ਦੇ ਬਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ